ਮਾਨ ਸਰਕਾਰ ਨੇ ਕੀਤੀ ਪੰਜਾਬੀਆਂ ਨੂੰ ਠੱਗਣ ਦੀ ਕੋਸ਼ਿਸ਼ ਵਿਭਾ ਹਰ ਸਿਮਰਨ ਕੌਰ ਬਾਦਲ ਨੇ ਸਾਧਿਆ ਨਿਸ਼ਾਨਾ ਬਰਤ ਇੰਸ਼ੋਰੈਂਸ ਇੱਕ ਨਵਾਂ ਡਰਾਮਾ ਹੈਗਾ ਜੀ ਜਿਵੇਂ ਅ ਪਹਿਲੇ ਹਜ਼ਾਰ ਹਜ਼ਾਰ ਦੇ ਫਾਰਮ ਪਰ ਆਈ ਸੀ 2022 ਦੀ ਚੋਣਾਂ ਤੋਂ ਪਹਿਲੇ ਲੋਕਾਂ ਦਾ ਲਾਲਚ ਦੇ ਕੇ ਡਾਟਾ ਇਕੱਠਾ ਕੀਤਾ ਉਸ ਡੇਟੇ ਨੂੰ ਇਸਤੇਮਾਲ ਕਰਕੇ ਇਹ ਲੋਕਾਂ ਨੂੰ ਮੈਸੇਜ ਭੇਜੇ ਕਿ ਜੀ ਤੁਹਾਡਾ ਫਾਰਮ ਭਰ ਗਿਆ ਤਾਂ ਝਾੜੂ ਨੂੰ ਵੋਟ ਪਾਓ ਨਾਲ ਦੀ ਨਾਲ 1000 ਰੁਪਏ ਸ਼ੁਰੂ ਹੋ ਜਾਣਗੇ ਇਹ ਸਾਰਾ ਡਾਟਾ ਇਕੱਠਾ ਕਰਨ ਦਾ ਇੱਕ ਤਰੀਕਾ ਹੈਗਾ ਹੁਣ ਉਹ ਤਾਂ ਨਿਕਲ ਗਿਆ ਚਾਰ ਸਾਲ ਨਿਕਲ ਕੇ ਦਵਾਨੀ ਕਿਸੇ ਬੀਬੀ ਨੂੰ ਮਿਲੀ ਨਹੀਂ ਤਾਂ ਹੁਣ ਨਵਾਂ ਡਰਾਮਾ ਕਰਨਾ ਹੈਗਾ ਤੇ ਇਹ 10 ਲੱਖ ਦਾ ਹੁਣ ਨਵਾਂ ਡਰਾਮਾ ਹੈਗਾ ਸੋ ਇਹ ਤਾਂ ਨਿਤ ਨਵੇਂ ਡਰਾਮੇ ਹੀ ਕਰਦੇ ਰਹਿੰਦੇ ਨੇ ਹਕੀਕਤ ਜ਼ਮੀਨ 'ਚ ਆਏ ਕਿ ਬੁਰਾ ਹਾਲ ਹੈਗੇ ਪਹਿਲੇ ਇਹਨਾਂ ਨੇ ਆਪ ਦੇ ਮਹੱਲਾ ਖਲਣੇ ਕਿ ਬਣਾਏ ਸਾਰੇ ਸਰਕਾਰੀ ਹਸਪਤਾਲਾਂ ਦੇ ਡਾਕਟਰਾਂ ਨੂੰ ਖਿੱਚ ਕੇ ਉੱਥੇ ਬਿਠਾਤ ਉਥੇ ਵੀ ਕੀ ਕੋਈ ਨਾ ਕੋਈ ਦਵਾਈ ਮਿਲੇ ਨਾ ਕੋਈ ਇਲਾਜ ਹੋਏ ਸੋਏ ਸਾਰੇ ਡਰਾਮੇ ਹੈਗੇ ਸਰਕਾਰ ਤੋਂ ਡਰਾਮਾ ਤੋਂ ਇਲਾਵਾ ਇਹਨਾਂ ਦੇ ਕੋਈ ਕੁਝ ਹੈ ਸ਼ੁਰੂ ਕੀਤਾ ਗਿਆ ਨੌਜਵਾਨਾਂ ਨੂੰ ਚੱਕਿਆ ਜਾ ਰਹੇ ਹਜ਼ਾਰਾਂ ਗ੍ਰਿਫਤਾਰੀਆਂ ਜ਼ੋਰੀਆਂ ਦੇ ਦਿੱਤੀਆਂ ਨੌਜਵਾਨਾਂ ਤੇ ਕਾਰਵਾਈ ਕੀਤੀ ਜਾ ਰਹੀ ਨਹੀਂ ਇਹ ਤਾਂ ਸਿਕਾ ਗੈਂਗਸਟਰ ਦੀ ਉਹਨਾਂ ਨੂੰ ਫੜਨ ਵਾਸਤੇ ਤੇ ਫਿਰ ਨੌਜਵਾਨਾਂ ਨੂੰ ਕਾਨੂੰਨ ਫੜ ਰਹੇ ਨੇ ਮੈਂ ਤਾਂ ਸੋਚਿਆ ਕਿ ਆ ਗੈਂਗਸਟਰ ਨੂੰ ਫੜਨਗੇ ਲੇਕਿਨ ਇਸ ਪਰਹਾਰ ਜਿਹੜਾ ਵੀ ਨਾ ਰੱਖਿਆ ਹੈਗਾ ਕਿਹੜੇ ਗੈਂਗਸਟਰ ਨੂੰ ਫੜਿਆ ਹੈਗਾ ਲੰਬੇ ਲੰਬੇ ਇੱਕ ਪੇਜ ਦੇ ਇਸ਼ਤਿਹਾਰ ਅਖਬਾਰਾਂ 'ਚ ਜ਼ਰੂਰ ਲੋਕਾਂ ਦੇ ਕਰੋੜਾਂ ਰੁਪਏ ਖਰਚ ਕਰਕੇ ਲਗਾਤੇ ਲੇਕਿਨ ਗੈਂਗਸਟਰ ਫੜਿਆ ਕਿਹੜਾ ਹੈਗਾ ਮੈਂ ਤਾਂ ਬਲਕਿ ਅਖਬਾਰ 'ਚ ਇਹ ਪੜਿਆ ਸੀਗਾ ਕਿ ਭਗਵਾਨਪੁਰੀਆ ਜਿਹੜਾ ਇੱਕ ਨੋਨ ਗੈਂਗਸਟਰ ਜਿਨ੍ਹਾਂ ਦੇ ਖਿਲਾਫ ਇਹਨਾਂ ਨੇ ਯੂਐਪੀ ਲਾਇਆ ਸੀਗਾ ਉਹ ਕਹਿੰਦੇ ਹੁਣ ਉਹਦੇ ਖਿਲਾਫ ਕੋਈ ਸਬੂਤ ਨਹੀਂ ਤਾਂ ਅਸੀਂ ਪ੍ਰੋਸੀਕਿਊਸ਼ਨ ਨਹੀਂ ਕਰ ਸਕਦੇ ਸੋ ਇਹ ਗੈਂਗਸਟਰ ਨੂੰ ਫੜ ਰਹੇ ਨੇ ਕਿ ਰਲੇ ਹੋਏ ਨੇ ਤੇ ਛੱਡ ਰਹੇ ਨੇ ਤੇ ਆਹੀ ਕਾਰਨ ਹੈ ਕਿ ਰੋਜ਼ ਦਿਨ ਦਿਹਾੜੇ ਮੌਤਾ ਹੋ ਰਹੀਆਂ ਨੇ ਇਹ ਨਵਾਂ ਸਾਲ ਚੜਿਆ ਤੇ ਨਵਾਂ ਸਾਲ ਦੇ ਪਹਿਲੇ 10 ਦਿਨ ਲਗਾਤਾਰ ਅਖਬਾਰਾਂ 'ਚ ਕਿੱਥੇ ਕਤਲ ਹੋ ਰਹੇ ਨੇ ਕਿੱਥੇ ਲੁੱਟਾ ਖੋਹ ਹੁਣ ਤੁਹਾਡੇ ਇੱਥੇ ਸ਼ਹਿਰ 'ਚ ਵੀ ਮੈਨੂੰ ਪਤਾ ਲੱਗਿਆ ਕੱਲ ਪਰਸੋਂ ਹੀ 20 ਲੱਖ ਰੁਪਏ ਲੁੱਟ ਕੇ ਲੈ ਗਏ ਇੱਕ ਦੁਕਾਨ ਦੇ ਦੁਕਾਨ ਤੋਂ ਤੋਂ ਰੋਜ਼ ਲੁੱਟਾ ਖੋਹਾਂ ਫਿਰੋਤੀਆਂ ਹੋ ਰਹੀਆਂ ਨੇ ਇਹ ਕਿਨੂੰ ਫੜ ਰਹੇ ਨੇ ਪਤਾ ਨਹੀਂ ਕੋਈ ਕਰੰਦੇ ਕਰੁੰਦੇ ਜੇ ਫੜ ਰਹੇ ਨੇ ਫੜਨਾ ਹੈ ਤਾਂ ਅਸਲ ਬੰਦਿਆਂ ਨੂੰ ਫੜੇ ਕਦੇ ਕਹਿੰਦੇ ਸੀ 골ਡੀ ਬਾਰਾਡ ਨੂੰ ਫੜ ਰਹੇ ਨੇ ਕਦੇ ਕੁਝ ਕਹਿੰਦੇ ਸੀ ਜੇਲਾ ਦੇ ਵਿੱਚੋਂ ਤਾਂ ਇਹਨਾਂ ਦੀ VIP ਦੀ ਤਰ੍ਹਾਂ ਤਾਂ ਇੰਟਰਵਿਊਜ਼ ਹੁੰਦੀਆਂ ਨੇ ਗੈਂਗਸਟਰਾਂ ਦੀ ਸੋ ਇਹਨਾਂ ਨੇ ਫੜਨਾ ਕੀ ਹੈਗਾ ਇਹ ਤਾਂ ਆਪ ਇਹਨਾਂ ਨੂੰ ਇਹਨਾਂ ਨੂੰ ਸ਼ਹਿਰ ਦੇ